ਤੁਹਾਡਾ ਮਨਪਸੰਦਿਆ ਸ਼ੋਅ ਸਾਥ ਲੈ ਕੇ ਹਾਜ਼ਰ ਆ। ਖਾਓ ਤੇ ਮੱਝਾਂ ਲੱਗੇ ਜਾਓ ਤੇ ਮੱਝਾਂ ਝਾਰ ਕੇ ਸ਼ਾਮ ਨੂੰ ਘਰ ਆ ਜਾਓ। ਤੇ ਕਲੈਂ ਬੰਗਾਲੀ ਦੀ ਕੋਈ ਬੋਲ ਕੇ ਦਿਖਾਓ ਜੀ। ਉਹ ਆਪਾਂ ਕਹਿੰਦੇ ਪੰਜਾਬੀ ਪਿਆਰ ਕਰਨਾ ਉਹ ਕਹਿੰਦੇ ਹਮਦਵਾਲੋ। ਅਸੀਂ ਕਿਹਾ ਵੀ ਰਿਸ਼ਤੇਦਾਰੀ ਚ ਆਈਆਂ ਇੱਥੇ ਵੀ ਆ ਕੇ ਫਸ ਗਈ। ਆਪਾਂ ਕਰੋ ਤੇ ਬਜਰੀਆਂ ਇਕੱਠੀ ਕਰੀ ਬਰੀਕ-ਬਰੀਕ ਨਾਲ ਕੇ ਵਿਚ ਚ ਪਾ ਦੀ ਸਾਰੇ ਭਰ ਦਿਓ ਤੇਰੀ ਛਿੱਲੀ ਬਜਰੀ ਇਹਦੀ ਵੀ ਹੈਗੀ ਹੈ ਇਹਦਾ ਹੋ ਹੀ ਨਹੀਂ ਸਕਦਾ ਕਿ ਇਹਦੀ ਨਾ ਹੋਵੇ ਮੈਨੂੰ ਪਤਾ ਮੈਂ ਤੈਨੂੰ ਕਹੀ ਜਾਂਦੇ ਮੇਰੀ ਮੁਲਾਕਾਤ ਕਰਾ ਉਹਦਾ ਆਪ ਲੰਬੀ ਬੈਠਾ ਕੁੜੀ ਬਾਹਰ ਕੌਣ ਜਾਵਾਂ ਜਹਾ ਭਾਈ ਹੁਣ ਬੱਚਿਆਂ ਨੂੰ ਕੰਮ ਨਹੀਂ ਜੀ ਸਾਨੂੰ ਤਾਂ ਜੇ ਅਸੀਂ ਸਕੂਲ ਚ ਜਾਣਾ ਝੋਲਾ ਬਾਅਦ ਚ ਰੱਖਣਾ ਪਹਿਲਾਂ ਮੱਝਾ ਖੋਲ ਲੋ ਜਦੋਂ ਜਦੋਂ ਸਾਨੂੰ ਸਾਈਕਲ ਮਿਲਿਆ ਅਸੀਂ ਤਾਂ ਇਹ ਸਮਝਦੇ ਸੀ ਸਾਨੂੰ ਹਵਾਈ ਜਹਾਜ਼ ਮਿਲ ਗਿਆ ਜੀ ਕੀ ਸਰਾਰ ਦੇ ਸ਼ੁਰੂਤ ਕਰਦਾ ਪੂਰੀ ਮਮਾ ਜੀ ਇੰਨਾ ਸ਼ਕਤ ਤੂੰ ਲੱਗਦਾ ਨਹੀਂ ਸ਼ਕਰ ਮਮਾ ਜੀ ਤੇ ਵਰ ਕਰਨ ਕਰਦੇ ਤੇ ਕੀ ਸੀ ਤੁਹਾਡੀ ਜੰਨ ਤਾਂ ਟਰਾਲੀਆਂ ਚ ਤੇ ਮੁੰਡੇ ਜਿਹੜੇ ਪਿੰਡ ਦੇ ਗਏ ਤੇ दारू ਪੀ ਕੇ ਰੂੜੀਆਂ ਚ ਰੁਲਦੇ ਫਿਰਦੇ ਉਹਨਾਂ ਟਰਾਲੀਆਂ ਦੇ ਵਿੱਚ ਪਾ ਗਏ ਲੈ ਰਾ ਟਾਈਮ ਤੋਂ 10 ਬਹੁਤ ਹੁੰਦੀ ਜਉ ਜੋ ਨਹੀਂ ਦੇਖੀ ਜੋ ਮਿਲੀ ਨਹੀਂ ਜੀ ਟਰਾਈ ਦਾ ਬੋਕਰੀ ਮੈਂ ਚੰਕੀ ਤਰ੍ਹਾਂ ਕਰ ਰਿਹਾ ਸਰਕਾਰੀ ਪਿੰਡ ਦਾ ਹੇਲੋ ਜਾਗਦੇ ਰਹੋ ਜੀ ਵੜਕ ਆਈ ਨਹੀਂ ਵੜਕ ਹੈ ਨਹੀਂ ਗਲਾ ਖਰਾਬ ਹੋ ਰਿਹਾ ਸਰ 75 75 ਪੈਂਦੇ ਪੂਰੇ ਜੰਜੀ ਪੂਰੇ ਛੱਤਰ ਜੀ ਬਾਪੂ ਤੋਂ ਹੀ ਪੈਂਦੇ ਆ ਜੀ ਬਾਪੂ ਜੀ ਹੁਣੇ ਬੈਠੇ ਰਿਸ਼ਤੇ ਦੀ ਗੱਲ ਕਰ ਲੈਣ ਜੁੱਤੀ ਵੀ ਪਾਈ ਵੀ ਹੈ ਜੀ ਬਾਪੂ ਗੇ ਇਹਦਾ ਜੀ ਜ਼ਮੀਨ ਦੀ ਵੀ ਵੰਡ ਨਹੀਂ ਹੋਈ ਬਾਪੂ ਨੇ ਇਦਾਂ ਹੀ ਬੇਦਖਲ ਕਰਦੇ ਹੋਣਾ ਜੀ ਨੋਟ ਸ਼ਾਪ ਦੇ ਹੇ ਨੀ ਨੀ ਦੌੜ ਤ ਗਿਆ ਆਪਣੇਾਰੇ ਦਰਸ਼ਕ ਨੂੰ ਬੋਲਦੇ ਸਸੀ ਕਾਲ ਬੋਲਦੇ ਵਾਏ ਕੁਛ ਖਾ ਜਾ ਵਾਏ ਕੀ ਖਾਜ ਅੱਜ ਇਹ ਸਤ ਪਿੰਡ ਜੰਗਪੁਰਾ ਵੇਖੇ ਜੰਗਪੁਰਾ ਪਿੰਡ ਚੰਡੀਗੜ੍ਹ ਤੋਂ ਜਦੋਂ ਰਾਜਪੁਰਾ ਨੂੰ ਜਾਂਦੇ ਆਂ ਰਾਹ ਦੇ ਵਿੱਚ ਰੋਡ ਤੇ ਆਉਂਦਾ ਉੱਥੇ ਦੇ ਬਜ਼ੁਰਗਾਂ ਨਾਲ ਬੀਬੀਆਂ ਨਾਲ ਭਰਾਵਾਂ ਨਾਲ ਭੈਣਾਂ ਨਾਲ ਗੱਲਬਾਤ ਕਰਦੇ ਆਂ ਆਓ ਚੱਲਦੇ ਆਂ ਉਹਨਾਂ ਨਾਲ ਗੱਲਬਾਤ ਕਰੀਏ ਖਾਂਜ ਪਾਈਏ ਫਿਰ ਇਤੋ ਜਵਾਨੀ ਦੀਆਂ ਜੱਦਾਂ ਤਾਜ਼ੀਆਂ ਕਰੀਏ ਆਜੋ ਭਾਈ ਅਸੀ ਗੱਲ ਜੀ ਹਾਂਜੀ ਸਤਿ ਸ੍ਰੀ ਅਕਾਲ ਜੀ ਭਾਈ ਜੀ ਕੀ ਗੱਲ ਚੱਲ ਰਹੀ ਬੜਾ ਠੀਕ ਹੈ ਵਧੀਆ ਵਧੀਆ ਭਾਈ ਕੀ ਕਰਦੇ ਰਹੇ ਹੋ ਮੈਂ ਵੈਸੇ ਬੈਂਕ ਚ ਲੱਗਿਆ ਜੀ ਪੀਐਨਵੀ ਜੀ ਐਨਵੀ ਜੀ ਹਾਂਜੀ ਪਿੰਡ 'ਚ ਬਾਬਾ ਜੀ ਬਦਲਾ ਕੇ ਦੇਖਿਆ ਨਹੀਂ ਬਹੁਤ ਬਹੁਤ ਰਕੀ ਵੈਸੀ ਪੜਦੀ ਬਹੁਤ ਰਕੀ ਸਾਰਾ ਦਾ ਭਾਈਚਾਰਾ ਹੈਗਾ ਉਹ ਬਹੁਤ ਵਧੀਆ ਹੈਗੇ ਬਚਪਨ ਦੇ ਸਾਥੀ ਹੁਣ ਵੀ ਹੈਗੇ ਨੇ ਆਪਣਾ ਹਾਂ ਹੈਗੇ ਸਾਰੇ ਹੈਗੇ ਜੀ ਵਿੱਚ ਵਿੱਚ ਉਹਨਾਂ ਦੀ ਕੋਈ ਸ਼ਰਾਰਤਾਂ ਸ਼ਰੂਰਤਾਂ ਲਿ ਸਰਾਰਤਾਂ ਤਾਂ ਛੋਟੇ ਹੁੰਦੇ ਕਰਦੇ ਸੀਗੇ ਸਭ ਕਿਹੜੀ ਕਿਹੜੀ ਸ਼ਰਾਰਤਾਂ ਚਲੋ ਇਹ ਦੱਸੋ ਤੁਹਾਨੂੰ ਕਿਹੜੀ ਸ਼ਰਾਰਤਾਂ ਕਰਦੇ ਹੁੰਦੇ ਛੋਟੇ ਹੁੰਦੇ ਸੀ ਅੱਜ ਕੱਲ ਤਾਂ ਅੱਜ ਕੱਲ ਤਾਂ ਸ਼ਰਾਰਤਾਂ ਰਹੀਆਂ ਨਹੀਂ ਅੱਜ ਕੱਲ ਤਾਂ ਮੋਬਾਈਲ ਆ ਗਏ ਟੋੜੇ ਵੇਲੇ ਤੇ ਕਿਹੜੀ ਸ਼ਰਾਰਤਾਂ ਹੁੰਦੀਆਂ ਸੀ ਆ ਤਾਂ ਹੈ ਸਾਰਾ ਖੇਡਦੇ ਸੀ ਕਿੰਦਾ ਗੁੱਲੀ ਲੜਨਾ ਹੋ ਗਿਆ ਹੋਰ ਸਾਰੇ ਦਿਨ ਹੀ ਮਸੀਆਂ ਹੁਣ ਲੱਗ ਬਈ ਸਤਿਗੁਰ ਜੀ ਸਤਿਗੁਰ ਜੀ ਬਈ ਕੀ ਨਾਮ ਹੈ ਮਨਦੀਪ ਸਿੰਘ ਜੀ ਜੀ ਸਿੰਘ ਜੀ ਮਨਦੀਪ ਜੀ ਕੀ ਕਰਦੇ ਹੋ ਤੁਸੀਂ ਮੈਂ ਖੇਤੀਬਾੜੀ ਕਰਦੀ ਹਾਂ ਖੇਤੀਬਾੜੀ ਕਰਦੀ ਹਾਂ ਬਈ ਕਿੰਨਾ ਪੜਿਆ ਮੈਂ ਪਲਸ 2 ਕੀਤੀ ਪਲਸ 2 ਅਧੂ ਬਾਦ ਕਿਉਂ ਨਹੀਂ ਪੜਾਈਗੇ ਐਸੇ ਨਹੀਂ ਪੜਾਈ ਸੀ ਨਾ ਮੰਨਦਾ ਨਹੀਂ ਸੀ ਮਨ ਕਾਤੇ ਜਿ ਸੀਗਾ ਬੰਦ ਚਾ ਉਸ ਟਾਈਮ ਤੇ ਬਚਪਨ ਤੋਂ ਤੁਹਾਨੂੰ ਪਤਾ ਖੇਲਣਾ ਕੁਝ ਦਿਨ ਸਰਾਸਤਾ ਕਰਨ ਚ ਆਉਂਦਾ ਜੀ ਕਿੰਨਾ ਬਈ ਕਿੰਨੀ ਪੜਾਈ ਕੀਤੀ ਮੈਂ 5 6 ਬੜਿਆ ਬਈ 5 6 ਬੜਿਆ ਉਸ ਤੋਂ ਬਾਅਦ ਬਸ ਜਿ ਕੋਈ ਲਾ ਜੀ ਯੂਟੂਬਰ ਯੂਰੀ ਲੱਗੇ ਭਾਈ ਠੀਕ ਬਾਬਾ ਜੀ ਅਸੀਂ ਕਾਲ ਜੀ ਅਸੀਂ ਕਾਲ ਜੀ ਕੀ ਹਾਲ ਚਾਲ ਹੈ ਜੀ ਠੀਕ ਹੈ ਜੀ ਬਹੁਤ ਵਧੀਆ ਚੜਦੀ ਕਲਾ ਜੀ ਚੜਦੀ ਕਲਾ ਜੀ ਕਿਰਪਾ ਉੱਪਰ ਵਾਲੇ ਦੀ ਸਹੀ ਬਾਬਾ ਜੀ ਪਿੰਡ ਜੰਗਪੁਰੇ ਦਾ ਨਾਮ ਜੰਗਪੁਰਾ ਕਿਵੇਂ ਪਿਆ ਇਹ ਜੰਗਪੁਰਾ ਉਰਫ ਗੋਬਿੰਦਪੁਰਾ ਦੋ ਨਾਂ ਹੈ ਇਸ ਪਿੰਡ ਦੇ ਜੀ ਹਾਂ ਜੀ ਸਾਡੇ ਕੋ ਇੱਥੇ ਪਿੰਡ ਦੇ ਬਜ਼ੁਰਗ ਸੀਗੇ ਜੀ ਉਹਨਾਂ ਦਾ ਨਾਮ ਜੰਗ ਸਿੰਘ ਸੀਗਾ ਠੀਕ ਹੈ ਜੀ ਉਹਨਾਂ ਦੇ ਨਾਂ ਤੇ ਪਿੰਡ ਵਸਿਆ ਵਾ ਠੀਕ ਹੈ ਜੀ ਹਾਂ ਜੀ ਬਸ ਉਸ ਤੋਂ ਬਾਅਦ ਫਿਰ ਇਹ ਜੰਗਪੁਰਾ ਹੀ ਹੋ ਗਿਆ ਜੰਗਪੁਰਾ ਉਰਫ ਗੋਬਿੰਦਪੁਰਾ ਇਹਦੇ ਦੋ ਨਾਂ ਬੱਜਦੇ ਆ ਇਹ ਪ ਬਲੂਡ ਸ਼ਹਿਰ ਤੋਂ ਆ ਕੇ ਬਸਿਆ ਵਾ ਮੈਨੂੰ ਕੰਮ ਹੋਦਾ ਬਾਬਾ ਜੀ ਫਿਰ ਤੁਸੀਂ ਦੋਨੇ ਇਕੱਠੇ ਬੈਠੇ ਹੋ ਤੁਸੀਂ ਦੋਨੇ ਜਣੇ ਆਪਣੀ ਜਵਾਨੀ ਦੀ ਆਜ਼ਾਦਾਂ ਬਚਪਨ ਦੀਆਂ ਆਜ਼ਾਦਾਂ ਉਹ ਸਾਂਝੀਆ ਕਰੋ ਮੈਨੂੰ ਇਦਾਂ ਤਾਂ ਸਾਡੀ ਬੱਜਾਂ ਯਾਰ ਕੀ ਨਿਕਲ ਗਿਆ ਆ ਉਹ ਤੋਂ ਬਾਅਦ ਜਵਾਨ ਹੋਏ ਤੇ ਫੈਕਟਰੀ ਲੱਗ ਗਈ ਜਦੋਂ 20 ਸਾਲ ਦੀ ਉਮਰ ਹੋਈ ਹੈ ਸਾਡੀ 19 ਦੀ ਠੀਕ ਹੈ ਜੀ ਜਦ ਇਹ ਸਾਡੀ ਨਵੀਂ ਨਵੀਂ ਕੰਪਨੀ ਖੁੱਲ੍ਹੀ ਸੀ ਰਾਜਪੁਰੇ ਜੀ ਹਿੰਦੁਸਤਾਨ ਲੀਵਰ ਜੀ ਤੇ ਚਲੋ ਸਾਡੇ ਇੱਕ ਪਿੰਡ ਦਾ ਸੀ ਮੇਨ ਬੰਦਾ ਸਰਾਰ ਅਵਤਾਰ ਸਿੰਘ ਜੀ ਉੱਥੇ ਸੀਗਾ ਉਸ ਟਾਈਮ ਕਲਰਕ ਜੀ ਤੇ ਉਹਦੇ ਆਪਣੇ ਪੰਜਾਬ ਦੇ ਆਪਣੇ ਲੱਕ ਦੇ ਜਿਤਨੇ ਵੀ ਮੁੰਡੇ ਸੀ ਮਿਲਲੇ ਜੀ ਵੀ ਜੇ ਕੋਈ ਕੰਮ ਨਹੀਂ ਕਰਦਾ ਸੀ ਉੱਥੇ ਆ ਜਾਓ ਸਾਡੀ ਉਹਦੀ ਕਿਰਪਾ ਨਾਲ ਹੀ ਅਸੀਂ 40 ਸਾਲ ਨੌਕਰੀ ਕਰ ਗਏ ਬਾਈ ਦੇਖੋ ਤੁਸੀਂ ਜਵਾਨੀ ਦੇ ਇਕੱਠੇ ਹੋ ਠੀਕ ਹੈ ਬਚਪਨ ਦੇ ਵੀ ਤੁਸੀਂ ਇਕੱਠੇ ਹੋ ਤੁਹਾਡੇ ਦੋਨੋਂ ਦੀ ਸ਼ਰਾਰਤ ਕੀ ਕਹੋਂ ਸੀ ਸ਼ਰਾਰਤ ਕੋਈ ਨਹੀਂ ਸੀ ਬਸ ਸਾਈਕਲਾਂ ਤੇ ਆਂਦੇ ਸੀ ਹੁਣ ਰਾਤ ਨੂੰ 11 ਵਜੇ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਸਾਡੇ ਸਾਈਕਲ ਘਾਦਾ ਆਪੇ ਹੀ ਭੇਡ ਜਾਂਦੇ ਸੀ ਅੱਛਾ ਜੂ 11 ਵਜੇ ਛੁੱਟੀ ਕਰਨੀ ਜੀ ਤੇ ਸੜਕ ਤਾਂ ਸਿੰਗਲ ਸੀ ਉਸ ਟਾਈਮ ਤੇ ਜੀ ਤੇ ਇਹ ਕਈ ਵਾਰੀ ਅਸੀਂ ਖਤਾਨਾਂ ਚ ਵੀ ਉਤਰ ਜਾਂਦੇ ਸਾਈਕਲ ਲੈ ਕੇ ਕਿਉਂਕਿ ਅਸੀਂ 15 ਦਾ ਸੀ ਹੋ ਗਏ ਆ ਖਾਸਪਰ ਖਲੌਰ ਬੁੱਟਾ ਸਿੰਘ ਵਾਲਾ ਚੰਗੇਰਾ ਕੜਾਮਾ ਮਰ ਚੰਗੇਰੇ ਤੱਕ ਦੇ ਮੁੰਡੇ ਸਾਡੇ ਨਾਲ ਇੱਥੇ ਆਉਂਦੇ ਸੀਗੇ ਫਿਰ ਤਾਂ ਪਿੰਡਾਂ ਚੋਂ ਨਿਕਲ ਜਾਂਦੇ ਸੀਗੇ ਸੂਰਤ ਮਨੋਲੀ ਤਾਂ ਕਈ ਵਾਰੀ 20 25 ਇਕੱਠੇ ਹੋ ਗਏ ਆਣਾ ਸਾਈਕਲਾਂ ਦੇ ਰਾਤ ਨੂੰ ਜੀ ਤੇ ਆਪਸੇ ਸਾਈਕਲਾਂ ਦੇ ਸਾਈਕਲ ਵੀ ਫੈਜੇ ਨੇ ਕਿਉਂ ਰਾਤ ਡਰਾਈਵ ਕਿਤੇ ਕੋਈ ਹੁੰਦੀ ਨਹੀਂ ਸੀ ਬਿਲਕੁਲ ਸਾਨੂੰ ਮੈਨੇ ਕਿਹਾ ਰਾਜਪ੍ਰੀਤ ਉਹ ਬਨੂੜ ਤੱਕ ਇੱਥੇ ਆਪਣੇ ਪਣ ਤੱਕ ਉਸ ਟਾਈਮ ਦੂਜੀ ਰੀਤ ਤੋਂ ਟੋਡੇ ਲੈ ਗੱਡੀਆਂ ਚਲਦੀ ਸੀ ਜਿਨ੍ਹਾਂ ਤੇ ਰੋੜੀ ਬਜਰੀ ਜਾਂਦੀ ਸੀ ਬਹੁ ਹੀ ਢੱਕਲ ਦੇ ਤੁਸੀਂ ਕਰਦੇ ਬਈ ਕੀ ਨਾਮ ਹੈ ਸਰਜਿਤ ਸਿੰਘ ਤੁਸੀਂ ਕੀ ਕਰਦੇ ਹੋ ਜੀ ਮੈਂ ਸਰਵਿਸ ਤੋਂ ਰਿਟਾਇਰ ਹੋ ਗਿਆ ਹਾਂ ਠੀਕ ਹੈ ਜੀ ਬਈ ਜੀ ਕਿੱਦਾਂ ਰਹੀ ਸਰਵਿਸ ਸਹੀ ਰਹੀ ਜੀ ਕਦੀ ਸਰਵਿਸ ਕਰਦੇ ਸੀ ਮੈਂ ਇਹ ਮੈਂਸ ਦਾ ਅਸੀਂ ਤੇ ਲੈ ਕੰਨੀ ਜਵਾਰ ਦੇ ਠੀਕ ਹੈ ਜੀ ਬਈ ਕੋਈ ਸਰਵਿਸ ਦੌਰਾਨ ਦੀ ਕੋਈ ਯਾਦਾਂ ਹੋਣਗੀਆਂ ਪਿੰਡ ਦੀਆਂ ਯਾਦਾਂ ਕੋਈ ਸਾਂਝੀਆਂ ਕਰੋ ਸਾਡੇ ਨਾਲ ਆਪੇ ਇਥੋਂ ਪੜਦੇ ਸੀ ਤਾਂ ਬਾਹਰ ਨਿਕਲ ਗਏ ਸੀ ਜਦੋਂ ਪੜਾਈ ਕਰਦੇ ਸੀ। ਜੀ। ਫੇ ਬਾਹਰੇ ਪੂਰੇ ਆਲ ਇੰਡੀਆ ਦੀ ਮੇਰੀ ਸਰਵਿਸ ਸੀ। ਜੀ। ਅਸਾਮ ਰਹੇ, ਲੇਲ ਰਹੇ, ਕੋਈ ਸਟੇਟ ਛੱਡੀ ਨਹੀਂ ਸਾਰੇ ਪਾਸੇ ਘੁੰਮਦੇ ਰਹੇ। ਜੀ। ਉਹਨਾਂ ਸ਼ੇਟਾਂ ਦੀ ਕੋਈ ਜਿਆਦਾ ਰਸਦੋ। ਕੋਈ ਵਧੀਆ ਜਾਨੀ ਜ਼ਿੰਦਗੀ ਹਸੀਨ ਜਿਆਦਾ ਹੁੰਦੀਆਂ ਨੇ ਨਾ ਜਿਹੜੇ ਤੁਸੀਂ ਅੱਜ ਵੀ ਤੁਹਾਨੂੰ ਜਹਾਂ ਦੇ ਵਿੱਚ ਘੁੰਮਦੇ ਰਹਿੰਦੀ ਨੇ। ਅਸੀਂ ਅਸਲ 'ਚ ਹਮੇਸ਼ਾ ਜਿੱਥੇ ਵੀ ਅਸਾਮ ਦੇ ਪਾਸੇ بڑے ਇੰਟੀਰੀਅਰ ਜੰਗਲ ਤੇ ਰਹਿੰਦੇ ਸੀ। ਜੀ। ਪਰ ਇਸ ਜੰਗਲ ਘਟਣਾ ਉੱਥੇ ਆਪਣੇ ਤੰਬੂ ਲਗਾ ਕੇ ਰਹਿ ਜਾਣਾ 2-3 ਸਾਲ ਵਾਸਤੇ ਉੱਥੇ ਰਹਿਣਾ ਜਿੱਥੇ ਸਾਡਾ ਕੰਮ ਚੱਲਦਾ ਸੀ ਜੀ ਉੱਥੇ ਜੰਗਲੀ ਜਾਨਵਰ ਵੀ ਸੀ ਖਾਤੀ ਹੋਈ ਸੀ ਜੀ ਕੋਈ ਇੱਕ ਯਾਦ ਹੁੰਦੀ ਹੈ ਨਾ ਕੋਈ ਆਪਣੀ ਵਧੀਆ ਯਾਦ ਹੁੰਦੀ ਵੀ ਆ ਯਾਰ ਅੱਜ ਵੀ ਨਹੀਂ ਭੁੱਲਦੀ ਨੇ ਇੱਕ ਕੋਈ ਗੱਲ ਹੁੰਦੀ ਹੈ ਕੋਈ ਉਹ ਸਾਂਝੀ ਕਰਨੀ ਹੋਵੇ ਕੋਈ ਬਹੁਤ ਲੋਕਾਂ ਦਾ ਪ੍ਰੇਮ ਸੀ ਉੱਥੇ ਦਾ ਜਿੰਨਾ ਨਾਲ ਰਹੇ ਅਸੀਂ ਲਦਾਖਸ਼ ਰਹੇ ਹੈਗੇ ਬੜੇ ਚੰਗੇ ਬੰਦੇ ਸੀ ਲਦਾਖੀ ਜੀ ਠੀਕ ਹੈ ਅਬ ਭਾਈ ਤੁਸੀਂ ਵੀ ਦੱਸ ਦਿਓ ਸਰਵਿਸਰਾਂ ਤੁਸੀਂ ਬਹੁਤ ਘੁੰਮੇ ਹੋ ਸਰ ਹਰ ਸਤਿ ਸ਼੍ਰੀ ਅਕਾਲ ਜੀ ਅਸੀਂ ਪੂਰੇ ਇੰਡੀਆ ਘੁੰਮ ਚੁੱਕੇ ਆ ਜੀ ਜੀ ਕੋਈ ਬਾਕੀ ਹਰ ਸਟੇਟ ਦਾ ਸਾਨੂੰ ਆਇਆ ਸੀਗਾ ਵੀ ਹਰ ਸਟੇਟ ਦੇ ਬੰਦਿਆਂ ਨਾਲ ਅਸੀਂ ਚੰਗਾ ਮਾਤਰ ਕੀ ਕੋਆਪਰੇਸ਼ਨ ਕੀਤਾ ਆ ਜੀ ਵੀ ਹਰ ਇੱਕ ਬੰਦੇ ਨਾਲ ਅਸੀਂ ਭਾਸ਼ਾ ਵੀ ਸਿੱਖੀ ਉਧਰ ਦੀ ਉਹਦੇ ਗੱਲ ਚੰਗੇ ਉਹਨਾਂ ਦੇ ਰੀਤੀ ਰਿਵਾਜ ਦੇਖੀ ਵੀ ਕਿਹੇ ਜੋ ਅਸੀਂ ਜ਼ਿਆਦਾਤਰ ਮੈਂ ਕਲਕੱਤੇ ਰਿਹਾ ਮੈਂ ਜੀ ਕਲਕੱਤੇ ਬੰਗਾਲੀ ਭਾਸ਼ਾ ਵੀ ਥੋੜੀ ਉੱਥੇ ਬੋਲਦੇ ਰਹੇ ਸੀ ਸੁਣਦੇ ਵੀ ਰਹੇ ਸੀ ਉਹ ਕੋਈ ਬੋਲ ਕੇ ਦਿਖਾਓ ਬਰਗਾਲੀ ਉਹ ਬੋਲਦੇ ਸੀ ਕਿ ਆਪਾਂ ਖੇਤ ਆਪਾਂ ਪਿੰਡ ਬੋਲਦੇ ਆ ਉਕੇ ਪਿੰਡ ਦੀ ਬਾੜੀ ਬੋਲਦੇ ਆ ਜੀ ਕਿ ਕਿਥੇ ਬਾੜੀ ਚੱਲੇ ਵੀ ਉਹ ਕਿਹੜੇ ਆਪਾਂ ਕੋਈ ਇੱਕ ਕਲਾਨ ਬੰਗਾਲੀ ਦੀ ਕੋਈ ਬੋਲ ਕੇ ਦਿਖਾਓ ਜੀ ਹਾਂ ਜੀ ਕੋਈ ਇੱਕ ਕਲਾਨ ਬੋਲ ਕੇ ਦਿਖਾਓ ਆਪਾਂ ਬਣਾਇਆ ਹੈ ਜੀ ਉਹ ਆਪਾਂ ਕਹਿੰਦੇ ਪੰਜਾਬੀ ਵਿੱਚ ਪਿਆਰ ਕਰਦਾ ਉਹ ਕਹਿੰਦੇ ਹਮਦਵਾਲੋ ਅਸਲੀ ਵੀ ਹਮਾਰਾ ਆਪਾਂ ਪਿਆਰ ਕਰਦੇ ਆ ਤੇ ਤੁਹਾਡਾ ਪੋਤਾ ਬੈਠਾ ਤੁਸੀਂ ਕਿਦਾਂ ਦੀ ਸ਼ਰਾਰਤ ਕਰਦੇ ਦੀ ਇਹ ਕਿਦਾਂ ਦੀ ਸ਼ਰਾਰਤ ਕਰਦਾ ਨਹੀਂ ਦੇਖੋ ਜੀ ਉਸ ਟਾਈਮ ਸਾਡਾ ਬਦਲ ਜ਼ਿਆਦਾ ਖੇਤੀਬਾੜੀ ਨਾਲ ਸੰਬੰਧ ਹੁੰਦਾ ਜੀ ਮਤਲਬ ਬੱਚਿਆਂ ਨੂੰ ਵੀ ਕੰਮ ਲਾਉਂਦੇ ਸੀ ਜੀ ਇਹ ਬੱਚੇ ਮਤਲਬ ਹੁਣ ਡਵੈਲਪਮੈਂਟ ਜਿਆਦਾ ਹੋ ਗਈ ਹੈ ਸਾਧਨ ਜਿਆਦਾ ਹੋ ਗਏ ਹੁਣ ਬੱਚਿਆਂ ਨੂੰ ਕੰਮ ਨਹੀਂ ਹੈ ਸਾਨੂੰ ਤਾਂ ਜੇ ਅਸੀਂ ਸਕੂਲ ਚ ਜਾਣਾ ਝੋਲਾ ਬਾਅਦ ਚ ਰੱਖਣਾ ਪਹਿਲਾਂ ਮੱਝਾ ਖੋਲ ਲਓ ਜੀ ਮਤਲਬ ਜੇ ਸਵੇਰੇ ਸਕੂਲ ਜਾਣਾ ਜਾਂ ਇਧਰ ਜਾ ਕੇ ਜਾਓ ਜੀ ਸਾਡੀ ਰੋਟੀ ਫੜਾ ਕੇ ਜਾਓ ਜਾਂ ਦੋ ਘਟੇ ਤੋਤੇੜਾ ਕੇ ਜਾਓ ਜੋ ਮੱਕੀਆਂ ਟਾਈਮ ਹੁੰਦੇ ਸੀਗੇ ਮਤਲਬ ਸਾਨੂੰ ਬੀਜੀ ਹੁੰਦੇ ਸੀਗੇ ਅੱਜ ਦੇ ਬੱਚੇ ਜਿਹੜੇ ਮਤਲਬ ਥੋੜੇ ਹੋ ਗਏ ਆ ਫਰਕ ਬਹੁਤ ਉਹ ਤਾਂ ਗਨੀਸ਼ਰਾਰਤਾ ਕਰਦਾ ਕਰਦਾ ਜੀ ਜਿੰਨੀ ਕ ਹੁੰਦੀਆਂ ਤਾਂ ਰੱਜ ਕੇ ਕਰਦਾ ਪਰ ਹੁਣ ਦਾਦਾ ਜੀ ਕਿੰਨਾ ਪਿਆਰ ਕਰਦੇ ਹੋ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਕਰਦੇ ਆ ਪਰ ਦਾਦਾ ਜੀ ਤੋ ਕੁੱਟ ਕੁੱਟ ਪਈਏ ਕਦੇ ਕਿੰਨੀ ਵੀ ਰਲਤਾ ਕਰਦੇ ਨੇ ਤੰਗ ਪਰੇਸ਼ਾਨ ਕਰਦੇ ਨੇ ਦਾਦ ਜੀ ਨੂੰ ਅਜੇ ਤਾਂ ਬਹੁਤ ਕਰਦੇ ਹੋ ਨੇ ਤੰਗ ਪਰੇਸ਼ਾਨ ਹੋਜੀ ਹੋਰ ਆ ਗਿਆ ਚਲੋ ਠੀਕ ਹੈ ਜੀ ਪਤਾ ਕੀ ਆ ਜੀ ਸਾਡੇ ਆਉਂਦੇ ਹਾਂਜੀ ਏਰੀਆ ਅੰਬ ਸੀਗੇ ਸਾਰੇ ਜੀ ਦੁਪਹਿਰ ਨੂੰ ਸਕੂਲ ਤੋਂ ਆਣਾ ਗਰਮੀਆਂ ਦੇ ਦਿਨਾਂ 'ਚ ਲੋਕੀ ਤਾਂ ਏਸੀਆਂ 'ਚ ਪੈ ਜਾਂਦੇ ਹਨਾ ਅਸੀਂ ਅੰਬਾਂ ਦੇ ਉਹ ਕਹਿੰਦੇ ਸੀ ਨਾ ਪੀਲ ਬਲੰਗੜਾ ਖੇលਨੇ ਪੁਰਾਣੇ ਪਹਿਲੇ ਟਾਂ ਦੇ ਟਾਣੇ ਤੇ ਚੜ ਜਾਣਾ ਅੰਬਾਂ ਦੇ ਛਾਲ ਮਾਰਨੀ ਡੰਡਾ ਸੁੱਟਣਾ ਤੇ ਉਹਨੇ ਚੁੱਕਣਾ ਨਹੀਂ ਦੇਣਾ ਤੇ ਅਸੀਂ ਫੇਰ ਅੰਬਾਂ ਦੇ ਚੜ ਜਾਣਾ ਮਾਤਾ ਬੰਦ ਨਾਲੀ ਕੁਇਸਟ ਜਿੰਦਗੀ ਸੀਗੀ ਜਿਹੜੀ ਬਚਪਨ ਯਾ ਬਾਂਦਰ ਟਕੁੱਸੀਆ ਮਾਰਦਾ ਅਸੀਂ ਉਹ ਕੰਮ ਕਰੇ ਹੋਏ ਛੋਟੇ ਹੁੰਦੇ ਹੈ ਨਹੀਂ ਪਹਿਲਾਂ ਆਪਣੇ ਵੀ ਖੇਤ ਇਥੇ ਨੇੜੇ ਸੀ ਅੰਬ ਸੀ ਇਹ ਸਾਰਾ ਏਰੀਆ ਅੰਬਾ ਸੀ ਠੀਕ ਹੈ ਹੋਰੇ ਅੰਬ ਸੀ ਏਰੀਆ ਪਹਿਲਾਂ ਕਿ ਖਲਾਰ ਹੁੰਦੇ ਜਾਂ ਗੁੱਲੀ ਡੰਡਾ ਹਾਂਜੀ ਜੀ ਯਾ ਪੀਲ ਬਲੰਗੜਾ ਬੋਲਦੇ ਲੋਕੀ ਆਪੇ ਹਾਂਜੀ ਜੀ ਇਹ ਬਤੋਨਾ ਵੇਦੀਆਂ ਦਾ ਗੁੱਲੀ ਡੰਡਾ ਉਹਦਾ ਰਿਸ਼ਤੇ ਯਾਰ ਇੱਕ ਘੰਟੇ ਬੱਤੇ ਆਉਂਦੇ ਹਾਂਜੀ ਅੱਗੇ ਮੰਝੇ ਬਿਸਤਰੇ ਸਾਰੇ ਪਿੰਡ ਜੋ ਆਪਣੇ ਨੇੜੇ-ਨੇੜੇ ਕੱਟੇ ਹੁੰਦੇ ਸੀ ਵੀ ਸਾਡੇ ਰਿਸ਼ਤੇਦਾਰ ਆ ਰਹੇ ਹਰ ਕਾਰਤਿਕ ਮੰਜਾ ਇਸ ਤਰ੍ਹਾਂ ਤਿਆਰ ਰੱਖਿਆ ਹੁੰਦਾ ਸੀ ਪਰ ਉਹਨੇ ਨੂੰ ਦੇਣਾ ਚੰਗਾ ਹੋਵੇ ਧੋਇਆ ਹੋਵੇ ਜੀ ਕਿਸੇ ਵਿਆਹ ਚ ਨਾ ਵੀ ਕਿਉਂ ਕਈ ਵਾਰੀ ਕੋਈ ਦਾਲ ਸਮਝਿਆ ਸੀ ਉਹ ਦਿੰਦਾ ਸੀ ਇਹ ਘੇਉਣ ਤਾਂ ਟੇਬਲ ਆ ਗਏ ਆ ਪਹਿਲੇ ਟੇਬਲਾਂ 'ਤੇ ਮੰਜੇ ਦੇ ਬਹਿ ਕੇ ਖਾਣਾ ਖਾਂਦੇ ਹੁੰਦੇ ਸੀ ਤੇ ਹੁਣ ਤਾਂ ਟੇਬਲਾਂ ਦਾ ਘੰਟੇ ਦਾ ਵਿਆਹ ਅਗਲਾ ਆਪਣੀ ਮੋਟਰਸਾਈਕਲ ਤੇ ਜਾਂਦਾ ਚਾ ਪੀ ਗੱਡੀ ਚ ਆਇਆ ਚਾ ਵੀ ਚੰਗਾ ਜੀ ਸਸਰੀ ਘਰ ਨਾਲੇ ਪਤਾ ਹੀ ਨਹੀਂ ਲੱਗਦਾ ਵੀ ਤੇਰਾ ਰਿਸ਼ਤੇਦਾਰ ਭਰਾ ਤੇਰੇ ਵਿਆਹ ਚ ਵੱੜ ਰਿਆ ਨਹੀਂ ਵੱੜ ਰਿਆ ਕੋਈ ਕਿਸੇ ਦੇ ਲੈਣਾ ਦੇਣਾ ਨਹੀਂ ਹੈ ਵੀ ਰਿਸ਼ਤੇਦਾਰਾਂ ਨੂੰ ਪਤਾ ਹੀ ਨਹੀਂ ਕਿਆ ਹੋ ਰਿਹਾ ਤੇ ਤਾਂ ਪਹਿਲਾਂ ਵੀ ਖਾਰੇ ਦੇ ਰੋਟੀ ਹੁਣ ਵੀ ਖਾਰੇ ਆ ਪਰ ਪਿਆਰ ਘਟ ਗਿਆ ਬਿਲਕੁਲ ਜੀ ਪਿਆਰ ਘਟ ਗਿਆ ਹੁਣ ਕਿਸ ਕਿਸੇ ਕੋ ਟਾਈਮ ਨਹੀਂ ਹੈਗਾ ਜੀ ਹੁਣ ਸਟੈਂਪ ਸਾਡੇ ਕੋਲ ਨਾਲ ਕੋਈ ਸਾਈਕਲ ਸੀਗਾ ਨਾ ਮੋਟਰਸਾਈਕਲ ਸੀਗਾ ਅਸੀਂ ਤੁਰ ਕੇ ਜਾਣਾ ਤੁਰ ਕੇ ਜਾਣਾ ਸਕੂਲੇ ਹੁਣ ਜਦੋਂ ਸਾਨੂੰ ਸਾਈਕਲ ਮਿਲਿਆ ਅਸੀਂ ਤਾਂ ਇਹ ਸਮਝਦੇ ਸੀ ਸਾਨੂੰ ਹਵਾਈ ਜਹਾਜ਼ ਮਿਲ ਗਿਆ ਜੀ ਬਿਲਕੁਲ ਮੈਂ ਮੈਂ ਤਕਰੀਬਨ ਕਿਹਾ 100 ਕਿਲੋਮੀਟਰ ਤੇ ਮੈਂ ਸ਼ਾਮ ਤੱਕ ਘਰੇ ਆਂਦਾ ਸਾਈਕਲ ਤੇ ਸਾਈਕਲ ਦੀ ਇੰਨੀ ਸਪੀਡ ਸੀ ਸਾਡੀ ਜੀ ਪੰਜਾਹ ਜਾਣਾ ਪੰਜਾਹਣਾ ਪਟਿਆਲਾ ਤੇ ਸਾਨੂੰ ਕੁਝ ਨਹੀਂ ਹੋਰ ਬਾਈ ਕਿਵੇਂ ਆ ਵਧੀਆ ਜੀ ਕੀ ਨਾਮ ਆ ਰਣਜੋਤ ਸਿੰਘ ਜੋ ਸੇ ਕਿਹੜੀ ਕਲਾਸ ਚ ਪੜਦਾ ਬਾਈ ਫੋਰਥ ਮਾਈ ਫੋਰਥ ਚ ਹਾਂ ਕਿਹੜੇ ਸਕੂਲ ਹੋਲੀ ਮਰੀ ਹੋਲੀ ਮਰੀ ਅੱਛਾ ਵੇਰੇ ਕੀ ਸਰਾਵ ਦੇ ਸ਼ੁਰੂਤ ਕਰਦਾ ਪੁਰੀ ਹਾਂਜੀ ਕਿ ਕੋਟੂ ਕੋਟਾ ਪੈਂਦੀ ਹੈ ਕਰੇ ਕਿ ਨਹੀਂ ਪੈਂਦੀ ਨਾ ਜੀ ਕਿਹਦੇ ਨਾਲ ਆਏ ਹੋਰੇ ਮਮਾ ਨਾਲ ਮੰਮੀ ਤੇ ਮੈਂ ਪੁੱਛੂੰਗਾ ਵੀ ਹਾਂ ਕਿਨੇ ਕੁ ਕੁੱਟ ਪੈਂਦੀ ਐ ਤੇ ਕਿਨੇ ਸ਼ਰਾਰਤ ਕਰਦਾ ਨਹੀਂ ਤੂੰ ਆਪ ਦੱਸ ਦੇ ਕੋਈ ਕੁੱਟ ਨਹੀਂ ਪੈਂਦੀ ਸੀ ਕੋਈ ਸ਼ਰਾਰਤ ਨਹੀਂ ਕਰਦਾ ਜੀ ਇੰਨਾ ਸਾਊ ਤਾ ਤੂੰ ਲੱਗਦਾ ਨਹੀਂ ਸਕਦਾ ਹਾਂ ਜੀ ਜਿੰਨਾ ਦਾਊ ਬਣਿਆ ਬੇਟਾ ਤੂੰ ਹਾਂ ਜੀ ਸ਼ਰਾਰਤਾਂ ਤਾਂ ਕਰਦਾ ਹਾਂ ਜੀ ਹਾਂ ਜੀ ਪੈਂਦੀ ਐ ਨੇ ਕੁੱਟ ਤਾਂ ਪੈਂਦੀ ਬਾਹਰ ਮੰਮੀ ਕਹਿੰਦੇ ਪੈਂਦੀ ਐ ਕੁੱਟ ਕਦੇ ਕਦੇ ਕਿਹੜੀ ਗੱਲੋਂ ਪੈਂਦੀ ਐ ਹਾਂ ਜੀ ਕਿਹੜੀ ਗੱਲੋਂ ਪੈਂਦੀ ਕੁੱਟ ਬਾਜੀ ਕਈ ਵਾਰੀ ਤਾਂ ਕਰਦਾ ਜੀ ਤਾਂ ਕਿਵੇਂ ਤਾਂਗ ਕਰਦਾ ਜੱਲਾ ਹੀ ਦਾ ਕੀ ਤੰਗ ਤੰਗੀ ਕਿਵੇਂ ਕਰਦਾ ਨੂੰ ਦੱਸ ਤੰਗ ਵਸ ਵੈਸੇ ਜੇ ਮम्मा ਕੋਈ ਕੰਮ ਕਹਿੰਦੀ ਐ ਮੈਂ ਕਰਦਾ ਨਹੀਂ ਕਰਦਾ ਕਿਉਂ ਨਹੀਂ ਕੰਮ ਨਹੀਂ ਵੈਸੇ ਹੀ ਬੋਰ ਹੋਇਆ ਮੈਂ ਮੋਬਾਈਲ ਮੋਬਾਈਲ ਪਿੱਛੇ ਬੰਦੀ ਕੁਟ ਹਾਂਜੀ ਮੋਬਾਈਲ ਚ ਚਲਾਉਣ ਪਿੱਛੇ ਪੈਂਦੀ ਐ ਕੁਟ ਨਹੀਂ ਮੋਬਾਈਲ ਚ ਗੱਲਾਂ ਫੇਮਾ ਤਾਉ ਤੋਂ ਵੱਧ ਕੁਟਦਾ ਕੋਣਾ ਮੰਮੀ ਡੋੜ ਕੱਟਦੀ ਐ ਡੈਡੀ ਕੁਟਦਾ ਸਭ ਤੋਂ ਜ਼ਿਆਦਾ ਮਤਲਬ ਮਮਾ ਮੋ ਕਰਦੇ ਹਾਂਜੀ ਠੀਕ ਐ ਖਰਾਰ ਤਾਂ ਫਿਰ ਕਿਵੇਂ ਕਰਦਾ ਐ ਨਹੀਂ ਵੈਸੇ ਇੰਨੀ ਵੀ ਨਹੀਂ ਕਰਦਾ ਕਦੇ ਕਦੇ ਕਹਿਣਾ ਨਹੀਂ ਮੰਨਦਾ ਹੈਗਾ ਇਦਾਂ कि फिर कुट वगैरह पहन लेती है कभी-कभी पहनती है फिर माता जी अस्सकाल जी अस्सकाल जी माता जी किमे हो ठीक है बेटे ठीक है आप सुनाओ माता जी कितना टाइम हो गया थोनू ਵਿਆਹ ਕੇ ਆਏ ਨੂੰ ਇਸ ਪਿੰਡ ਚ ਮੈਨੂੰ ਹੋ ਗਏ ਆਪਣਾ 87 ਸੋਇਆ ਦੇਖ ਲਿਓ ਆਪਣਾ ਹਾਂ 38 ਸਾਲ ਹੋ ਗਏ ਹੈ ਨਾ ਜੀ ਹਾਂ ਮਾਤਾ ਜੀ ਫਿਰ ਕਿਵੇਂ ਪਿੰਡ ਚ ਕਿੰਨਾ ਕੁ ਬਦਲਾਅ ਦੇਖਿਆ ਤੁਸੀਂ ਬਹੁਤ ਬੇਟੇ ਪਿੰਡ ਸੁਰੂ ਤੋਂ ਹੀ ਵਧੀਆ ਹੈ ਜੀ ਹਾਂ ਇਸ ਪਿੰਡ ਵਰਗਾ ਤਾਂ ਕੋਈ ਪਿੰਡੇ ਨਹੀਂ ਹੈਗਾ ਠੀਕ ਹੈ ਜੀ ਹਾਂ ਮਤਲਬ ਫਿਰ ਜਨਕਾ ਦੇ ਤੇ ਗਈ ਸੀ ਥੋਡੀ ਜਨਨੇ ਤਾਂ ਟਰਾਲੀਆਂ ਚ ਟਰੈਕਟਰ ਟਰਾਲੀਆਂ ਚ ਗਈ ਦੀ ਵਿਆਹ ਦੀ ਫਿਰ ਕੋਈ ਯਾਦ ਦੱਸੋ ਜਿਵਾਕਾਂ ਨੂੰ ਅੱਜ ਟਰਾਲੀਆਂ ਚ ਗਏ ਸੀ ਵਿਆਹ ਨਾਲ ਉੱਥੇ ਮੁੰਡੇ ਜਿਹੜੇ ਪਿੰਡ ਦੇ ਗਏ ਤੇ ਦਾਰੂ ਪੀ ਕੇ ਰੂੜੀਆਂ ਚ ਰੁਲਦੇ ਫਿਰਦੇ ਉਹਨਾਂ ਟਰਾਲੀਆਂ ਦੇ ਵਿੱਚ ਪਾ ਗਏ ਲੈ ਅੱਛਾ ਜੀ ਹਾਂ ਵੀ ਇਦਾਂ ਇਹ ਬਹੁਤ ਉਹ ਡੋਲੀ ਵਾਲੀ ਕਾਰ ਕਿਹੜੀ ਸੀ ਡੋਲੀ ਆੜੀ ਫੀਟ ਮੈਸਟਰ ਨਹੀਂ ਪਤਾ ਨਹੀਂ ਅੱਛਾ ਆ ਮਸ ਫਾਨੀ ਮਾਤਾ ਜੀ ਸਤਿਗੁਰ ਮਾਤਾ ਜੀ ਠੀਕ ਹੋ ਹਾਂਜੀ ਠੀਕ ਹੈ ਜੀ ਹਰ ਮਤਾ ਜੀ ਕੀ ਕਰਦੇ ਬਸ ਘਰ ਦਾ ਕੰਮ ਕਰਦੇ ਹਾਂ ਜੀ ਠੀਕ ਹਾਂਜੀ ਮਤਾ ਜੀ ਕਿਦਾਂ ਰਿਹਾ ਫਿਰ ਸਫਰ ਠੀਕ ਚੱਲ ਰਿਹਾ ਜੀ ਵਧੀਆ ਚੱਲ ਰਿਹਾ ਤੀਜਾ ਰੂਜਾ ਸਾਰੀਆਂ ਪੁਰੀਆਂ ਨੇ ਹਾਂਜੀ ਕੋਈ ਅਧੂਰੀ ਨਹੀਂ ਨਾ ਜੀ ਕੋਈ ਨਹੀਂ ਹੈਗੀ ਮਤਾ ਜੀ ਕਿਵੇਂ ਤੁਸੀਂ ਠੀਕ ਹੈ ਜੀ ਹੋਰ ਸਿੱਤਾ ਠੀਕ ਨਹੀਂ ਹਾਂਜੀ ਠੀਕ ਹੈ ਜੀ ਚੜਦੀ ਗੱਲਾ ਮਤਾ ਜੀ ਜਦੋਂ ਯਾਨੀ ਕਿ ਤੁਹਾਡੇ ਉਮਰ ਦੇ ਚਲੋ ਵਿਆਹ ਹੋਏ ਹੋਣਗੇ ਸਾਰੇ ਇਕੱਠੇ ਹੋਣਗੇ ਨਾ ਹਾਂਜੀ ਉਦੋਂ ਸਭ ਤੋਂ ਕਪੱਤੀ ਸੱਸ ਕਿਹੜੀ ਸੀਗੀ ਇਹਨਾਂ ਦੀ ਕੋਈ ਹੈ ਦੱਸੋ ਕਪੱਤੀ ਸੱਸ ਨੂੰ ਤਾਂ ਪਤਾ ਨਹੀਂ ਮੇਰ ਤੋਂ ਸੱਸ ਵੋ ਠੀਕ ਸੀ ਜੀ ਅੱਛਾ ਜੀ ਨਾ ਮੇਰੀ ਸੱਸ ਤਾਂ ਵੋ ਠੀਕ ਸੀ ਨਹੀਂ ਕੋਈ ਹੋਣੀ ਆ ਨਾਲ ਦੱਸੇ ਸਿਹਲੀਆਂ ਸੁਲੀਆਂ ਬਣ ਜਾਂਦੀਆਂ ਨੇ ਉਦੋਂ ਆ ਜੋ ਵਿਆਹ ਤੋਂ ਬਾਅਦ ਉਹ ਦਾਦੀ ਹੁੰਦੀਆਂ ਨੇ ਵੀ ਹਾਂ ਸਾਡੀ ਸੱਸ ਆ ਕੇ ਇੱਕਨ ਕਰਦੀ ਸਾਡੀ ਸੱਸ ਆ ਕਰਦੇ ਆ ਇਤਰਾ ਤਾਂ ਕਰਦੀਆਂ ਸਿਹਲੀਆਂ ਬਥੇਰੀਆਂ ਪਰ ਚੱਲ ਮੇਰ ਤੋਂ ਠੀਕ ਸੀ ਸੇ ਨਹੀਂ ਚੱਲ ਕਿਸੇ ਕੀ ਹੈ ਤੇ ਇਸ ਤਰ੍ਹਾਂ ਕਰ ਰਹਿੰਦੀਆਂ ਕੀ ਕਹਿੰਦੀ ਹੁੰਦੀ ਸੀਗੀ ਉਹਦੇ ਲਈ ਬੱਸ ਮੇਰੀ 사ਸ ਮੈਨੂੰ ਨਿਉ ਤੰਗ ਕਰਦੀ ਹੈ ਬਾ ਤੰਗ ਕਰਦੀ ਹੈ ਪਰ ਮੇਰੀ 사ਸ ਬਹੁਤ ਠੀਕ ਹੈ ਜੀ ਤੁਹਾਡੀ ਉਮਰ ਕਿੰਨੀ ਹੋ ਗਈ ਪਰਮਾਤਾ ਜੀ ਭਾਈ ਮੈਂ ਤੁਹਾਨੂੰ ਪੜਾਂ ਜੀ ਮੈਨੂੰ ਤਾਂ ਪਤਾ ਨਹੀਂ ਹੈ ਅੱਛਾ ਹਾਂ ਪਰਮਾਤਾ ਜੀ ਘਰੇ ਪਰਿਵਾਰ ਚ ਕੌਣ ਕੌਣ ਪਰਿਵਾਰ ਚ ਬਹੂਆਂ ਮੇਰੇ ਪੁੱਤ ਤੇ ਪੁੱਤਾਂ ਸਾਰਾ ਪਰਿਵਾਰ ਮੇਰਾ ਸਹੀ ਹੈ ਠੀਕ ਹੈ ਬਿਲਕੁਲ ਜੀ ਹਾਂ ਮਾਤਾ ਜੀ ਜਦੋਂ ਦੋ ਤੇ ਜਾਪੜ ਦੋਤੇ ਆਉਂਦੇ ਆ ਨਾ ਤੁਹਾਡੇ ਕੋਲ ਫਿਰ ਕਿੰਨਾ ਕੇ ਚਾੜਦਾ ਤੁਹਾਨੂੰ ਹੋ ਆਈ ਆਪਣਾ ਕਰ ਜੀ ਚਾਹ ਹਾਂ ਜੀ ਹਾਂ ਜੀ ਹਾਂ ਮਾਤਾ ਫਿਰ ਪੈਸੇ ਪੁੱਛ ਦਿੰਨੇ ਹੁਣ ਜਦੋਂ ਜਦੋਂ ਆਉਂਦੇ ਨੇ ਹਾਂ ਸਭ ਕੁਝ ਲੈ ਆ ਮਤਿਹਾਰ ਨੂੰ ਤਿੱਥ ਨੂੰ ਜੀ ਸਭ ਕੁਝ ਪੂਆ ਕਰਾਂ ਇਬ ਤੱਕ ਭਾਈ ਵੀ ਭਤੀਜੇ ਵੀ ਸਾਰੇ ਆ ਰਹੇ ਜੀ ਹਾਂ ਤਿਹਾਰ ਨੂੰ ਤਿੱਥ ਨੂੰ ਕੋਈ ਹੋ ਮੰਨਾ ਤੰਨਾ ਜੀ ਠੀਕ ਹੈ ਜੀ ਹਾਂ ਬੀਬੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਤੇ ਹੋਰ ਬੀਬੀ ਜੀ ਠੀਕ ਹੋ ਹਾਂ ਠੀਕ ਹੈ ਪੁੱਤ ਗੋਡੇ ਗੋਡੇ ਵਧੀ ਚੱਲੀ ਜਾਂਦੇ ਆ ਨਹੀਂ ਪੁੱਤ ਦੁਖਦੇ ਆ ਨੇ ਦੇਖੋ ਤੇ ਆਰਮਨ ਚੱਲ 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 ਰਾਈ ਤੋਂ ਰਹਿਦੀ ਗੋਡੇ ਨਹੀਂ ਚੱਲਦੇ ਪੁੱਤ ਕੁਛ ਨਹੀਂ ਅੱਖਾਂ ਤੇ ਵੀ ਕੰਮ ਦਿਖਾ ਠੀਕ ਹੈ ਜੀ ਇਹ ਤਾਂ ਬਾਈ ਲੱਕ ਟੁਹਿਆ ਤੇ ਚੱਲਿਆ ਨਹੀਂ ਜਾਂਦਾ ਪਰ ਮਾਤਾ ਜੀ ਤੁਹਾਡੀ ਜਨ ਜ਼ਿਆਦਾ ਹੁਣ ਕਦ ਤੇ ਗਈ ਸੀ ਮੇਰੀ ਪੁੱਤ ਰਥਾ ਹੁਆ ਜੀ ਤੁਸੇ ਦੇਖੀ ਵੀ ਨਹੀਂ ਹੁਣ ਨਹੀਂ ਅਸੀਂ ਤਾਂ ਦੇਖੀ ਨਹੀਂ ਰਥਾ ਹੁੰਦੀ ਸੀ ਪਰ ਵਿਆਹ ਦੇ ਬਾਬੂ ਮਾਤਾ ਜੀ ਉਹ ਦੱਸੋ ਨਾ ਕੋਈ ਯਾਦ ਫਿਰ ਹੁਣ ਅਸੀਂ ਤਾਂ ਚਲੋ ਸਾਡੇ ਵੇਲੇ ਤਾਂ ਹੁਣ ਗੱਡੀਆਂ ਆ ਗਈਆਂ ਸਾਡੇ ਮਾਤਾ ਹੁਣ ਤਾਂ ਉਹ ਦੱਸਦੇ ਹੁੰਦੇ ਵੀ ਹਾਂ ਚਲੋ ਆਹ ਗੱਡੀ ਆਈ ਸੀ ਬਾਕੀ ਟਰਾਲੀ ਟਰਲੀ ਨੇ ਥੋੜਾ ਚਲੋ ਤੁਸੀਂ ਉਦੋਂ ਵੀ ਪੁਰਾਣੇ ਥੋੜੇ ਆ ਜੀ ਗੱਡੇ ਸੀ ਜ਼ਹਰਾ ਥਾਂਤੀਆਂ ਠੀਕ ਹੈ ਜੀ ਰੇਡੂ ਤੇ ਰੇਡੂ ਤੇ ਪੁੱਤਰ ਬਲਦਾਂ ਨਾਲ ਚੱਲਦੀ ਠੀਕ ਹੈ ਜੀ ਹਾਂ ਰਸਾ ਹੁਆ ਦੀ ਚੁੰਬੜਾ ਬੜਾ ਆਵਾ ਹਾਂਜੀ ਵੀ ਮਤਲਬ ਵਿੱਚ ਬੈਠ ਜਾਂਦੇ ਤਿੰਨ ਚਾਰ ਬੰਦੇ ਸਰਕੇ ਮਤਲਬ ਹੁਣ ਹੁਣ ਦੇ ਵਿਆਹ ਤੇ ਪੁਰਾਣੇ ਵਿਆਹਾਂ 'ਚ ਬਹੁਤ ਫਰਕ ਸਾਨੂੰ ਜਿੰਨਾ ਕਿ ਲੱਗਦਾ ਕਿਉਂਕਿ ਅਸੀਂ 15-20 ਸਾਲ ਹੋ ਗਏ ਸਾਨੂੰ ਚਲੋ ਦੇਖਦੇ ਆ ਨੂੰ ਵੀ ਵਿਆਹ ਜਿਹੜੇ ਸਾਨੂੰ ਸੁਰਤ 'ਚ ਅਸੀਂ ਦੇਖੇ 20 ਸਾਲ ਹੋ ਗਏ ਉਹਨੇ ਸੁਰਤ 'ਚ ਅਸੀਂ ਉਹਨਾਂ ਹੀ ਵਿਆਹਾਂ 'ਚ ਬਹੁਤ ਬਦਲਾਅ ਦੇਖ ਲਿਆ ਤੁਹਾਡੇ ਵੇਲੇ ਵਿਆਹ ਕਿਵੇਂ ਹੁੰਦੇ ਸੀਗੇ ਉਦੋਂ ਵਧੀਆ ਹੁੰਦੇ ਪੁੱਤ ਸਾਦਾ ਖਾਣਾ ਬਸ ਕੋਈ ਮੀਠ ਲੋਕ ਕੋਈ ਕਰਦਾ ਹੁੰਦਾ ਸੀ ਬਰਫੀ-ਬਰਫੀ ਲਿੰਗ ਰੱਡੂ ਜਿਹੇ ਵੀ ਹਾਂ ਮਾਹ ਕੀ ਢਾਲ ਇਹ ਕੀ ਹੈ? ਢਾਲ ਚੌਲ। ਕੀ ਕੀ? ਹਾਂ। ਗਰੀਬੀ ਬਹੁਤ ਹੁੰਦੀ ਸੀ ਬੁੱਧ ਜੀ ਬੁੱਧ। ਬਸ ਸ਼ਾਂਤੀ ਹੁੰਦੀ ਸੀ। ਵਦਿਆ ਉਦੋਂ ਬੜੀ ਭਾਈਚਾਰਕ ਸੰਜ ਬਹੁਤ ਹੁੰਦੀ ਸੀ ਨਾ। ਅੱਜ ਕੱਲ ਤਾਂ ਬਿਆਂ ਦੇ ਵਿੱਚ ਜਿਵੇਂ ਇੱਕ ਦਿਨ ਜੇ ਬਸ ਮੁੱਕ ਜਾਂਦੇ ਬਿਆਂ। ਉਦੋਂ ਆਪਣੀ ਆਸਪਾਸ ਤਾਂ ਰਹਿੰਦੇ ਪੰਛੀ ਦਿਨ। ਜਿਹੜਾ ਆਪਣਾ ਟੱਬਰ ਹੈ। ਉਹ ਪੰਜ ਛੇ ਦਿਨ ਰੰਦਾ। ਅੰਠਵਾਰ ਸਾਹਿਬ ਤੋਂ ਸ਼ੁਰੂ ਹੋ ਜਾਂਦਾ ਇੱਕ ਦਪਹਿਲੇ। ਬਿਲਕੁਲ ਜੀ। ਹਫ਼ਤਾ ਰਹਿੰਦਾ। ਜੀ ਜੀ। ਮੈਂ ਹਫ਼ਤੇ ਇਤਨਾ ਜਿਹੜਾ ਟੱਬਰ ਹੈ ਚੁੱਲ੍ਹੇ ਚਾਗ ਨਹੀਂ ਬਾਲਦਾ। ਉਹਨਾਂ ਦੇ ਘਰੇ ਰੋਟੀ ਕੰਦੇ। ਹਾਂ ਲੰਗਰੀ ਰੋਟੀ ਪਕਾਂਦੇ। ਉਹ ਸ਼ਹਿਰ ਵਾਲਾ ਦਾ ਜਿਹੜੇ ਵਿਆਹ ਨੇ ਉਹਦਾ ਇੱਕ ਦਿਨ ਚ ਸਾਡੇ ਤੇ ਮੁੱਕ ਜਾਂਦੇ ਸਾਡੇ ਤੋਂ ਰਿਸ਼ਤੇਦਾਰ ਆਉਂਦੇ ਆ ਵਿਆਹ ਲੈ ਦਿਨ ਆਉਂਦੇ ਆ ਉਦੋਂ ਹੀ ਚਲੇ ਜਾਂਦੇ ਆ ਉਹ ਤਾਂ ਪੁੱਤ ਇੱਕ ਜਾਣਾ ਪੈਂਦਾ ਮਜਬੂਰੀ ਨੂੰ ਜੀ ਬਹੁਤ ਔਖਾ ਉੱਥੇ ਜਾ ਕੇ ਤਾਂ ਰੋਟੀ ਪਾਣੀ ਵੀ ਖਾਣਾ ਸੁਧਣੀ ਇਹਨੂੰ ਪਤਾ ਮੇਰੇ ਵਰਗੀ ਤਾਂ ਜਾ ਕੇ ਭੁੱਖੀ ਹੋ ਜਾਂਦੀ ਆ ਕਿ ਸਾਡੇ ਦਾ ਮੀਟ ਖਾਂਦੇ ਬਿੰਦੇ ਤੇ ਜਿਹੜਾ ਪੈਦਾ ਕੁਝ ਖਾ ਲਿਆ ਖਾ ਲਿਆ ਨਹੀਂ ਬੱਸ ਕਿੰਨਾ ਬੜੇ ਬਈ 10 ਬੜੇ ਬਈ ਜਦ ਉਹਨਾਂ ਟਾਈਮ ਤਾਂ 10 ਬਹੁਤ ਹੁੰਦੀ ਜਿਉ ਜੋ ਨਹੀਂ ਦੇਖੀ ਫਿਰ ਜੋ ਮਿਲੀ ਨੇ ਜੀ ਟਰਾਈ ਦਾ ਬਹੁਤ ਕਰੀ ਆ ਜੀ ਸਹੀ ਹਾਂ ਜੀ ਕਿਹੜੇ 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 ਮਹਿਕਮੇ ਟਰਾਈ ਕੀਤੀ ਜੀ ਇਹ ਲਾਦਾ ਮਿਲਟਰੀ ਚ ਵੀ ਕਰੀ ਆ ਜੀ ਆਪਣਾ ਮੀਟਰ ਰੀਡਰ ਬਿਜਲੀ ਬੋਰਡ ਚ ਬਹੁਤ ਕਰੀ ਬਹੁਤ ਜਗਨ ਟ੍ਰਾਈ ਕਰੀ ਆ ਜੀ ਪਰ ਰਹਿ ਕਿਉਂ ਜਾਂਦੇ ਸੀ ਬਸ ਕਿਸਮਤ ਸਹੀ ਹਾਂਜੀ ਟੈਸਟ ਉਸ ਕਲੀਅਰ ਕਰ ਲੈਂਦੀ ਹਾਂ ਹਾਂਜੀ ਹਾਂ ਟੈਸਟ ਕਰੀ ਲਓ ਕਰ ਦਿੰਦੇ ਆ ਫੇਰ ਤਾਂ ਮਿਲਣੀ ਚਾਹੀਦੀ ਜਦੋਂ ਟ੍ਰਾਇਲ ਵੀ ਕਲੀਅਰ ਕਰ ਲੈ ਟੈਸਟ ਵੀ ਕਲੀਅਰ ਕਰ ਲੈ ਚਲੋ ਬਾਈ ਜੀ ਤੁਹਾਨੂੰ ਦੱਸ ਰਿਹਾ ਕਿਸਮਤ ਨਹੀਂ ਸਾਥ ਦੇ ਆ ਠੀਕ ਹੈ ਹਾਂ ਬਾਈ ਫਿਰ ਕੋਈ ਦੱਸੋ ਪਿੰਡ ਦੇ ਜਵਾਨੀ ਦੀ ਆਜ਼ਾਦਾਂ ਕਿਵੇਂ ਰਹੀ ਜਵਾਨੀ ਬਚਪਨ ਕਿੱਦਾਂ ਰਿਹਾ ਠੀਕ ਰਿਹਾ ਜੀ ਬਹੁਤ ਵਧੀਆ ਰਿਹਾ ਜੀ ਬਹੁਤ ਚੰਗੀ ਰਹੀ ਜ਼ਿੰਦਗੀ ਹਾਂਜੀ ਬਚਪਨ ਦੀ ਕੋਈ ਜਿਆਦਾ ਜੁੱਧ ਦੱਸੋ ਸਾਂਝੀਆ ਕਰੋ ਬਾਜੀ ਹੁਣ ਕੈਮਰੇ ਸਾਹਮਣੇ ਕੀ ਕਰੀਏ ਬਚਪਨ ਜੀ ਕੀ ਕਰਦੇ ਜਿਆਦਾ ਸਭ ਤੋਂ ਵੱਧ ਸ਼ਰਾਰਤਾ ਜਾਂ ਕੁਝ ਵੀ ਕਿਵੇਂ ਕੋਈ ਵਧੀਆ ਗੱਲਬਾਤ ਬਚਪਨ ਦੀ ਕੋਈ ਯਾਦ ਹੋਣੀ ਆ ਜਿਹੜੀ ਅੱਜ ਵੀ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸਣੀ ਚਾਹੁੰਦੇ ਹੋ ਇੱਕ ਵਾਰ ਨਾ ਜੀ ਅਸੀਂ ਆਪਣੇ ਰਿਸ਼ਤੇਦਾਰ ਲਿਗਾ ਸਾਨੂੰ ਸਾਡਾ ਫੂਫਾ ਮਿਲਟਰੀ ਚ ਸੀ ਅੱਛਾ ਜੀ ਉਹ ਮਕਾਨ ਲਗਿਆ ਜੀ ਬਣਾਣ ਸਾਨੂੰ ਲੈ ਕੇ ਗਿਆ ਵੀ ਚਲੋ ਕੰਮ ਕਰਾਵਾਂਗੇ ਉਹਨਾਂ ਕੋਲੋਂ ਜੀ ਇੱਕ ਕੋਈ 85 86 ਦੀ ਗੱਲ ਐ ਠੀਕ ਹੈ ਜੀ ਸਾਨੂੰ ਲੱਗਦਾ ਵੀ ਨਲਕਾ ਘੇੜੂ ਤੁਸੀਂ ਅੱਛਾ ਜੀ ਨਲਕੇ ਘੇੜਦੇ ਸੀ ਹਾਂਜੀ ਹਾਂਜੀ ਅਸੀਂ ਕਿਹਾ ਵੀ ਰਿਸ਼ਤੇਦਾਰੀ ਚ ਆਈਆਂ ਇੱਥੇ ਵੀ ਆ ਕੇ ਫਸ ਗਏ ਆਪਾਂ ਫਿਰ ਉਹਦੇ ਬਜਰੀਆਂ ਇਕੱਠੀ ਕਰੀ ਬਰੀਕ ਬਰੀਕ ਨਲਕੇ ਵਿੱਚ ਪਾ ਦੀ ਸਾਰੇ ਭਰ ਦਿਆ ਉਹ ਬੜਾ ਰਿਸ਼ਤੇਦਾਰ ਅਗਲਾ ਦਿਨ ਛੱਡਿਆ ਸਾਨੂੰ ਘਰ ਆ ਉਹ ਉਦੋਂ ਇਹ ਵੀ ਹੁੰਦਾ ਜੀ ਕੰਮ ਤੋਂ ਬਚਣ ਦਾ ਤਰੀਕਾ ਇੱਕ ਹੀ ਹੁੰਦਾ ਸੀ ਵੀ ਸ਼ਰਾਬ ਵੀ ਤੇ ਘਰ ਵੀ ਕੰਮ ਕਰਨਾ ਰਿਸ਼ਤੇਦਾਰੀ ਚ ਵੀ ਕੰਮ ਕਰਨਾ ਫਿਰ ਕੀ ਕਰੇ ਇੱਥੇ ਜਾ ਕੇ ਜੀ ਤੁਸੀਂ ਕੀ ਕਰਦੇ ਰਹੇ ਮੈਂ ਚੌਂਕੀਦਾਰਾ ਕਰ ਰਿਹਾ ਸਰਕਾਰੀ ਪਿੰਡ ਦਾ ਠੀਕ ਹੈ ਤਾਂ ਉਹ ਚੌਂਕੀਦਾਰਾਂ ਦਾ ਕਹਿੰਦੇ ਪਿੰਡ 'ਚ ਹੋ ਰਹੀ ਹੈ ਇੱਕ ਲਗ ਵਧੀਆ ਰੋਤਵਾ ਹੁੰਦਾ ਵੀ ਚੌਂਕੀਦਾਰ ਆਗੇ ਸਾਰੇ ਡਰਦੇ ਹੁੰਦੇ ਆ ਤੂੰ ਆਪਣਾ ਹੌਣ ਨਹੀਂ ਕੋਈ ਡਰਦਾ ਜੇ ਪਹਿਲਾਂ ਰੋਬ ਹੁੰਦਾ ਹੀ ਪੂਰਾ ਪਹਿਲਾਂ ਪੂਰਾ ਰੋਬਤਾ ਜੇ ਹੁਣ ਨਹੀਂ ਕੋਈ ਡਰਦਾ ਕਿਵੇਂ ਹੁੰਦਾ ਸੀ ਮਾੜਾ ਦੱਸੋ ਰੋਬ ਕਿਵੇਂ ਹੁੰਦਾ ਸੀ ਠੀਕ ਹੈ ਪਹਿਲਾਂ ਮੇਰਾ ਡੈਡੀ ਦਾ ਚੌਂਕੀਦਾਰ ਜੀ ਇੱਥੇ ਬਾ ਮੈਨੂੰ ਹੋ ਨਹੀਂ ਮਿਲੇਗਾ 8-9 ਸਾਲ ਹੋ ਗਏ ਜੀ ਠੀਕ ਹੈ ਜੀ ਹਾਂ ਜੀ ਉਦੋਂ ਦੱਸੋ ਉਹਨਾਂ ਕੋਈ ਚੌਂਕੀਦਾਰ ਹੁੰਦੇ ਤਾਂ ਚਲੋ ਰਾਤ ਦੇ ਅਸਰ ਤੇ ਜਿਆਦਾ ਬੜੀਆਂ ਹੁੰਦੀਆਂ ਨੇ ਉਹ ਦੱਸੋ ਕੁਝ ਹੁਣ ਤਾਂ ਪਹਿਰੇ ਹੀ ਨਹੀਂ ਲੱਗਦੇ ਜੇ ਹੁਣ ਤਾਂ ਇੱਕਾ ਚੋਰੀਆਂ ਦਿਨ ਚ ਹੋ ਰਹੀਆਂ ਪਹਿਲਾਂ ਰਾਤ ਨੂੰ ਹੋਇਆਂ ਸੀਆਂ ਜੀ ਜਿਵੇਂ ਉਹ ਕਹਿੰਦੇ ਨੇ ਜਾਗਦੇ ਰਹੋ ਇੱਕ ਵਾਰ ਬੋਲ ਕੇ ਦਿਖਾਓ ਹਾਂ ਇਹ ਤਾਂ ਬੋਲ ਕਿਵੇਂ ਕਿਵੇਂ ਬੋਲਦੇਗਾ ਜਾਗਦੇ ਰਹੋ ਜੀ ਥੋੜਾ ਜਿਹਾ ਹੋਵੇਂ ਨਹੀਂ ਜਿਵੇਂ ਰਾਤ ਨੂੰ ਬੋਲਦੇ ਨੇ ਉਹ ਆਵਾਜ਼ ਕੱਢ ਕੇ ਦਿਖਾਓ ਨਾ ਥੱਲੋ ਜਾਗਦੇ ਰਹੋ ਜੀ ਜਾਗਦੇ ਰਹੋ ਜੀ ਵੜਕ ਆਈ ਨਹੀਂ ਵੜਕ ਹੈ ਨਹੀਂ ਗਲਾ ਖਰਾਬ ਹੋ ਰਿਹਾ ਸਾਰਾ ਗਲਾ ਖਰਾਬ ਨਹੀਂ ਆਇਆ ਨਹੀਂ ਚਲੋ ਰਾਤ ਨੂੰ ਅੱਧੀ ਅੱਧੀ ਵਾਰ ਤਾਂ ਸਾਡੇ ਵਰਗੇ ਰਾਤ ਨੂੰ ਨਾ ਸੁੱਤੇ ਪਿਆ ਨੂੰ ਆਇਆ ਹੁੰਦਾ ਵੀ ਯਾਰ ਚੌਕੀਦਾਰ ਫੜ ਲੀਏ ਸੌਣ ਹੀ ਨਹੀਂ ਦੇ ਰਿਹਾ ਗਲਾ ਖਰਾਬ ਹੋ ਰਿਹਾ ਸਾਰਾ ਕੋਈ ਨਾ ਇੱਕ ਅਦੀ ਆਵਾਜ਼ ਕੱਢ ਕੇ ਜਿਵੇਂ ਸਾਰਾ ਗਲਾ ਖਰਾਬ ਹੋ ਰਹਿਣ ਦੇ ਨਹੀਂ ਜਾਗਦੇ ਰਹੋ ਜੀ ਹੁਣ ਥੋੜੀ ਵੜਕ ਆਈ ਸਾਰੇ ਦਰਸ਼ਕ ਨੂੰ ਬੋਲਦੇ ਸਸਿਕਲ ਬੋਲਦੋ ਨਾ ਅਮ ਚੰਗੇ ਵਾਈਕੂ ਚਿਕਾਚਾ ਸਤ ਸਕਾਲ ਗੁੱਡ ਮਾਰਨਿੰਗ ਕਰੋ ਸਾਰਿਆਂ ਨੂੰ ਕੋ ਮੁੰਡੀ ਅੱਛਾ ਜੀ ਗੁੱਡ ਮਾਰਨਿੰਗ ਬੋਲੋ ਗੁੱਡ ਮਾਰਨਿੰਗ ਬੋਲੋ ਬੇਟਾ ਕੋ ਮੁੰਡੀ ਗੁੱਡ ਮਾਰਨਿੰਗ ਅਮਨ ਬਾਈ ਕੀ ਕਰਦੇ ਹੋ ਮੈਂ ਜੀ ਜਰਨਲਿਜ਼ਮ ਕਰੀ ਹੋਈ ਹੈ ਜੀ ਸਾਡੇ ਵਾਲੇ ਫੀਲਡ ਚ ਆਉਣਾ ਫਿਰ ਹਾਂ ਜੀ ਤੁਹਾਡੇ ਵਾਲੇ ਫੀਲਡ ਚ ਆਣਾ ਜੀ ਆਪਾਂ ਨੇ ਹਾਂ ਚਲੋ ਫਿਰ ਦੱਸੋ ਕਿਵੇਂ ਕਰੋਗੇ ਐਂਕਰਿੰਗ ਬਾਜੀ ਜਿਵੇਂ ਤੁਸੀਂ ਕਰਦੇ ਹੋ ਤਾਂ ਚਲੋ ਠੀਕ ਹੈ ਇੱਕਾ ਚਲੋ ਮੰਨ ਲਓ ਵੱਡੀ ਖਬਰ ਆ ਗਈ ਕੋਈ ਬ੍ਰੇਕਿੰਗ ਦਿੱਤੀ ਨੇ ਕਿਵੇਂ ਬੋਲੋਗੇ ਦੋਸਤੋ ਬਾਜੀ ਜਿਵੇਂ ਐਂਕਰ ਸਟੂਡੀਓ 'ਚ ਖੜਾ ਹੁੰਦਾ ਜੀ ਕਿਵੇਂ ਮੰਨ ਲਓ ਤੁਸੀਂ ਐਂਕਰ ਹੋ ਯਾਰ ਮੰਨ ਲਓ ਤੁਸੀਂ ਐਂਕਰ ਹੋ ਤੁਸੀਂ ਬੋਲ ਕੇ ਦਿਖਾਓ ਕੋਈ ਮੰਨ ਲਓ ਜੀ ਹੁਣ ਤੁਹਾਡੇ ਤੁਹਾਡੇ ਸਮਾਂ ਹੈ ਕਿ ਤੁਸੀਂ ਬੋਲੋ ਹੁਣ ਜੀ ਸਾਡੀ ਬੋਲੀ ਹੈਗੀ ਜੀ ਪਵਾਦੀ ਜਿਵੇਂ ਹਾਂ ਜੀ ਜਿਹਨੇ ਹੁਣ ਸਾਡੇ ਬੱਕਰੀਆਂ ਉਹ ਖੇਤ 'ਚ ਬੱਕਰੀਆਂ ਵੜ ਗਈਆਂ ਸਾਰਾ ਖੇਤ ਖਾ ਗਈਆਂ ਐ ਐਦਾਂ ਖਬਰਾਂ ਚ ਲਾ ਦੇਣੀ ਆ ਜੀ ਪਿੰਡ ਦੀਆਂ ਸਾਰੀਆਂ ਪਤਾ ਪਿੰਡ ਦਾ ਹੀ ਕਵਰ ਕਰਨਾ ਜੀ ਬਾਹਰ ਬਈ ਕਾਲਜ ਕਿਵੇਂ ਵਧੀਆ ਚੱਲੀ ਜਾਂਦਾ ਹਾਂਜੀ ਹਾਂਜੀ ਵਧੀਆ ਚੱਲੀ ਜਾਂਦਾ ਜੀ ਪਰ ਵਿਆਹ ਵੀ ਉਹਦਾ ਕੀ ਸੀ ਨਾ ਵਿਆਹ ਦਾ ਜੀ ਅਲੀ ਹੈ ਕਰਵਾ ਦੇ ਨਾ ਇਸ ਦਾ ਰਸਤੇ ਸੱਲੀ ਵੀ ਲੱਭੀ ਹੋ ਕਿ ਨਹੀਂ ਪੈਸਾ ਨਹੀਂ ਬੰਦਾ ਆਉਂ ਨਹੀਂਦਾ ਮੇਰੀ ਸੱਲੀ ਪਰਦਾ ਇਹਦੀ ਵੀ ਹੈਗੀ ਹੈ ਇਹਦਾ ਹੋ ਹੀ ਨਹੀਂ ਸਕਦਾ ਇਹਦੀ ਨਾ ਹੋਈ ਇਹਦਾ ਗੱਲ ਕਰਦੇ ਜੀ ਇਸ ਤਰ੍ਹਾਂ ਇੱਧਰ ਕਿਵੇਂ ਤੰਗ ਫਰਿਆਨੀ ਇੱਧਰ ਵੀ ਇਦਾਂ ਹੀ ਆ ਫੁੱਲ ਸੀਨ ਹੈ ਜੀ ਜੋ ਇਹ ਕਰਦਾ ਹੀ ਅਸੀਂ ਉਹੀ ਫੇਰ ਅਸੀਂ ਕਰਦੇ ਹਾਂ ਜੀ ਹਾਂਜੀ ਵਰ ਤਾਂ ਗੰਗਾ ਪ੍ਰਸ਼ਨ ਸਭ ਤੋਂ ਵੱਧ ਕਿਵੇਂ ਕਰਦੇ ਹਾਂ ਜੀ ਉਹੀ ਗੰਗਾ ਨੇ ਲਾ ਗਈ ਕਦੀ ਇਹਦਾ ਫੋਨ ਖੋਸ ਕੇ ਕੀਤੀ ਲਗਾਉ ਦੇ ਨਾਈ ਕਦੇ ਖੋਸੀ ਕਿਹੜਾ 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 ਗਾਣਾ ਕਿਹੜਾ ਲਾਉਣੇ ਨੇ ਹਾਈ ਗਾਣਾ ਕਿਹੜਾ ਲਾਉਣੇ ਨੇ ਉਹ ਤਾਂ ਹੀ ਬਸ ਹੁਣ ਯਾਦ ਨਹੀਂ ਆ ਰਿਹਾ ਬਹੁਤ ਗਾਣੇ ਆਈ ਟੁੱਟੇ ਦਿਲਾਂ ਦੀ ਦਵਾਈ ਲੈ ਲਓ ਦੋਸਤੋ ਠੇਕਿਆਂ ਤੋਂ ਆਮ ਮਿਲਦੀ ਜੀ ਐਦਾਂ ਦੇ ਗਾਣੇ ਆ ਜੀ ਲਾ ਦਿੰਦੇ ਆ ਜੀ ਜਿਵੇਂ ਕਦੇ ਕੋਈ ਰੋਮੈਂਟਿਕ ਗਾਣਾ ਲਾਦੇ ਆ ਜੀ ਬੈ ਇਦਾਂ ਹੀ ਹਾਂਸੀ ਮਜ਼ਾਕ ਚੱਲਦਾ ਰਹਿੰਦਾ ਹੈ ਜੀ ਸਾਡਾ ਸਰਕਲ ਹੈਗਾ ਵਧੀਆ ਜੀ ਸਾਰੇ ਸਰਦਾਰ ਬੰਦੇ ਜੀ ਸਾਡੇ ਸਰਕਲ ਚ ਹਾਂਜੀ ਬਾਕੀ ਹੋਰ ਕੰਮਕਾਰ ਕਰੀਦੇ ਆ ਜੀ ਘਰ ਦੇ ਮਾੜੇ ਮੋٹے ਬਾਕੀ ਕਰਕੇ ਨੂੰ ਤੰਗ ਪਰੇਸ਼ਾਨ ਵੀ ਕਰੀਦਾ ਹੈ ਜੀ ਕੋਈ ਕੰਮ ਟਾਈਮ ਤੇ ਨਹੀਂ ਕਰਨਾ ਜਿਵੇਂ ਕਰਕੇ ਨੇ ਕਹਦੇ ਨਾ ਕੋਈ ਨਾ ਕਰਦਾਂਗੇ ਐਦਾਂ ਕਰਕੇ ਜੀ ਬਸ ਕਰੋ ਫਿਰ ਛਤਰ ਛਤਰ ਪੈਂਦੇ ਪੂਰੇ ਜੰਜੀ ਪੂਰੇ ਛਤਰ ਜੀ ਬਾਪੂ ਜੀ ਬੁਰੇ ਛਤਰ ਮੈਂ ਹਾਂਜੀ ਹਾਂਜੀ ਪੂਰੇ ਛਤਰ ਪੈਂਦੀ ਕਿ ਤੋ ਬੇਬੇ ਤੋਂ ਪੈਂਦੇ ਕਿ ਬਾਪੂ ਤੋਂ ਨਾ ਨਾ ਬਾਪੂ ਤੋਂ ਹੀ ਪੈਂਦੇ ਆ ਜੀ ਹਾਂਜੀ ਸਰ ਰਿਸ਼ਤੇ ਦੀ ਗੱਲ ਵੀ ਆਪਾਂ ਹੁਣੀ ਤੋਰ ਲੈਨੇ ਸਾਰੇ ਬੈਠੇ ਆ ਨਾ ਜੀ ਨਾ ਜੀ ਬਾਪੂ ਜੀ ਹੁਣੇ ਬੈਠੇ ਰਿਸ਼ਤੇ ਦੀ ਗੱਲ ਕਰ ਲੈਨੇ ਜੁੱਤੀ ਵੀ ਨਹੀਂ ਪਾਈ ਵੀ ਆ ਜੀ ਬਾਪੂ ਕੇ ਜੁੱਤੀ ਤਾਂ ਚਲ ਨਹੀਂ ਟੀਵੀ ਸਾਹਮਣੇ ਪੈਂਦੀ ਆ ਨਾ ਨਾ ਆਪਾਂ ਆਪਾਂ ਮੇਰੀ ਗੱਲ ਸੁਣੋ ਆਪਾਂ ਰਿਸ਼ਤੇ ਦੀ ਗੱਲ ਤੋਰ ਲੈਨੇ ਆਂ ਤਾਂ ਗੱਲ ਕਰੋ ਦੱਸ ਦੋ ਕੁੜੀ ਬਾਰੇ ਨਾ ਜੀ ਨਾ ਇਹਦਾਂ ਦਾ ਮੌਕਾ ਬਾਰ-ਬਾਰ ਥੋੜੀ ਮਿਲਦਾ ਨਹੀਂ ਕਿ ਆ ਜੀ ਰੋਟੀ ਵੀ ਖਾਣੀ ਰੱਦ ਗਈ ਜੀ ਅਲੀ ਘ ਚੱਲੇ ਨਗਾ ਹੀ ਕਰਾਓ ਮੇਰਾ ਰਿਸ਼ਤਾ ਹੀ ਕਰ ਕੋ ਗੋਣੋ ਮੋ ਚੁੱਲਾ ਨਹੀਂ ਮੈਂ ਤਾਂ ਤਿਆਰ ਆਂ ਬਾਈ ਫਿਰ ਘੁੰਮਣ ਘੁੰਮਣ ਕਿੱਥੇ ਜਾਂਦੇ ਹੋ ਬਾਜੀ ਚੰਡੀਗੜ੍ਹ ਹੈ ਜੀ ਆਪਣਾ ਮੇਨ ਬਾਕੀ ਜੇ ਸਲਾਮ ਆਂਦੀ ਆ ਪਾੜਾ ਵੱਲ ਮਾੜਾ ਮੋਠਾ ਜਾ ਜਾਂਦੇ ਆ ਜੀ ਬਾਪੂ ਜੀ ਨੂੰ ਪਾਦੀ ਹੈ ਸੁਸਾਰ ਸ਼ਵਰ ਤੁਹਾਡੀ ਹਾਂ ਨਾ ਜੀ ਨਾ ਕੋਈ ਨਾ ਬਾਪੂ ਜੀ ਸਾਹਮਣੇ ਬੈਠੇ ਖਲੀ ਦਾ ਜੀ ਜ਼ਮੀਨ ਦੀ ਵੰਡ ਵੀ ਨਹੀਂ ਹੋਈ ਬਾਪੂ ਨੇ ਇਦਾਂ ਹੀ ਬੇਦਕਲ ਕਰਦੇ ਨੇ ਜੀ ਤੇਲਾ ਆ ਜੋ ਬਾਈ ਫਿਰ ਆਪਾਂ ਚੱਲੀ ਬਾਪੂ ਜੀ ਕੋਲ ਚਲਾ ਫਿਰ ਆਜੋ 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 ਆਰੇ ਬਾਪੂ ਜੀ ਕੋਲ ਚੱਲ ਜੀ ਹਾਂ ਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅ ਸੋ ਲਈ ਮੁੰਡੇ ਦੀਆਂ ਗੱਲਾਂ ਹਾਂਜੀ ਫਿਰ ਹੁਣ ਕੀ ਪਲਾਨ ਹੈ ਤੁਹਾਡਾ ਬੇਦਖਲ ਕਰਨਾ ਜਾਂ ਰਿਸ਼ਤਾ ਮਨਜ਼ੂਰ ਆ ਨਾ ਰਿਸ਼ਤਾ ਕਰਾਂਗੇ ਜੀ ਹੈ ਜੀ ਰਿਸ਼ਤਾ ਕਰਾਂਗੇ ਜੀ ਉਦੋਂ ਪਹਿਲਾਂ ਮਾਰਕਟ ਹੋਣੀ ਹੈ ਜਾਂ ਨਾ ਨਾ ਪਿਆਰ ਮੁਹੱਬਤ ਇਹਨੂੰ ਦੇਣਾ ਕਿ ਨਹੀਂ ਦੇਣਾ ਤੇ ਨਾ ਜੀ ਬਾਪੂ ਵਾਲਾ ਯਾ ਤੂੰ ਉਹ ਤੇ ਲੱਗਿਆ ਟੀਵੀ ਤੇ ਮੂਰੀ ਨਾ ਦੇਣਾ ਜੀ ਦੇਣਾ ਫੇਰੇ ਫਿਰ ਕਿਵੇਂ ਕਟਾਈ ਕਿਵੇਂ ਕਰਨੀ ਹੁਣ ਦੱਸੋ ਹੁਣ ਤੁਹਾਨੂੰ ਪਤਾ ਲੱਗ ਗਿਆ ਮੁੰਡੇ ਦੀ ਗੱਲ ਵੈਦ ਹੈਗੇ ਚਲੋ ਬਾਕੀ ਰਿਸ਼ਤੇ ਵਾਲਿਆਂ ਨੂੰ ਤੁਸੀਂ ਦੇਤਾ ਜਵਾਬ ਹੈ ਨਾ ਜੀ ਵੀ ਹੋਰ ਰਿਸ਼ਤੇ ਵਾਲਿਆਂ ਨੂੰ ਤਾਂ ਹੁਣ ਕਰਨਾ ਨਹੀਂ ਹਾਂਜੀ ਠੀਕ ਹੈ ਜੀ ਫੋਟੋ ਫੋਟੋ ਦਿਖਾਈਏ ਕਿ ਨਹੀਂ ਹੈ ਜੀ ਨਾ ਦਿਖਾਈ ਨਹੀਂ ਜੀ ਮੇਰੇ ਬੱਚੇ ਨੂੰ ਹਰ ਮੇਰੀ ਬਹੂ ਨੇ ਕੀ ਸੇਵਾ ਕਰਾ ਬਹੂ ਠੀਕ ਹੈ ਜੀ ਹਾਂ ਜਿੱਤਰਾ ਹੀ ਮੇਰੀ ਹੋਰੀ ਸੇਵਾ ਇਤਨੀ ਮੇਰੀ ਪੁੱਤੇ ਦੀ ਬਹੂ ਕਰਾ ਠੀਕ ਹੈ ਜੀ ਇਹਨੂੰ ਰੋਟੀ ਪਾਣੀ ਸਾਰੀ ਚੀਜ਼ਾਂ ਮੀਣਾ ਠੀਕ ਹੈ ਹਾਂ ਪਰ ਬਚੋਲਣ ਬੇਬੇ ਜੀ ਤੁਸੀਂ ਬਣਾਓਗੇ ਹੈ ਬਚੋਲਣ ਤੁਸੀਂ ਬਣਾਓਗੇ ਆਪਣੇ ਦੋਤੇ ਦੀ ਪੁੱਤੇ ਦੀ ਬਚੋਲਣ ਕਿ ਬਚੋਲਣ ਤੋ ਕਰਮਾ ਕਿ ਬਚੋਲਣ ਬਾਈ ਨਹੀਂ ਫਿਰ ਵੀ ਚਲੋ ਮੇਕਨੌੜ ਤੇ ਤਾਂ ਬਥੇਰੇ ਰਿਸ਼ਤੇ ਆ ਰਹੇ ਨੇ ਨਹੀਂ ਲੰਦੇ ਮੇਰੇ ਕਨੌੜ ਭਿਓਕੇ ਬਾਈ ਅੱਛਾ ਜੀ ਹਾਂ ਨਹੀਂ ਨਹੀਂ ਹੰਦਦੇ ਮੰਨਦੇ ਨਹੀਂ ਹਾਂ ਮੰਨਣਾ ਹਣ ਬੇਬੇ ਕਿਤੇ ਮੰਨੀ ਤੇ ਬੈਠੇ ਉਹ ਬਿਲ ਨਹੀਂ ਹੋਰ ਨਾ ਕਨੌੜ ਤੇਥੋਂ ਬਾਈ ਹਮ ਲੰਦੇ ਨਹੀਂ ਮੈਂ ਕਨੌੜ ਹੁਣ ਥੋੜੇ ਤਾਂ ਥੋੜੇ ਰਿਸ਼ਤੇ ਥੋੜੀ ਲੈਣਾ ਉਹਦਾ ਆਪ ਲੱਭੀ ਬੈਠਾ ਕੁੜੀ ਆਹ ਚਲ ਬਾਤ ਤਾਂ ਠੀਕ ਹੈ ਉਹ ਬਾਹਰ ਕਾਲਜ ਜਾਵਾ ਜਹਾ ਬਾਈ ਪੜਨ ਜਾ ਰਿਹਾ ਮੈਂ ਤੇ ਪਰਦੇ ਰਹੀ ਮੈਨੂੰ ਕਿਹੜਾ ਪਤਾ ਬਾਈ ਮੈਂ ਕਹਿੰਦੇ ਹਾਂ ਉਹ ਗੇਲਾ ਮੈਨੂੰ ਕਿਵੱਤ। ਤੇ ਪਤਾ ਲੱਗਿਆ ਜੇ ਪਹਿਲਾਂ ਪਤਾ ਸੀ। ਨਾ ਜੀ ਮੈਨੂੰ ਤਾਂ ਕੋਈ ਨਹੀਂ ਪਤਾ ਸੀ। ਪਹਿਲਾਂ ਕੋਈ ਪਤਾ ਨਹੀਂ। ਨਹੀਂ ਮੁੰਡਿਆਂ ਦੀ ਮਾਤਾ ਨਾਲ ਵਧੀਆ ਬਣਦੀ ਹੁੰਦੀ ਆ। ਦੱਸਦਾ ਨਹੀਂ। ਨਾ ਜੀ ਕੋਈ ਬਾਤ ਨਹੀਂ ਅਸੀਂ ਕੋਈ। ਹਾਂ ਜੀ। ਮੈਨੂੰ ਪੁੱਛਾ। ਹਾਂ ਜੀ ਹੁਣ ਤੂੰ ਚਲੋ ਤੁਹਾਡੇ ਕੋਲ ਆ ਕੇ। ਮੈਨੂੰ ਪਤਾ। ਮੈਂ ਤੈਨੂੰ ਕਹੀਂ ਜਾਂਦੇ ਮੇਰੀ ਗੱਲ ਮੁਲਗਾਤ ਕਰਾ। ਅੱਛਾ ਜੀ। ਕਿੰਨੀ ਵਾਰੀ ਕਹ ਲੈ ਦੱਸਦਾ ਨਹੀਂ ਹੈਗਾ। ਮੈਂ ਤਾਂ ਫੋਨ ਚੈੱਕ ਕਰਦੀ ਆ। ਹਾਂ। ਮੈਨੂੰ ਤਾਂ ਕਰਕੇ ਪਤਾ। ਮੈਂ ਤੈਨੂੰ ਪਹਿਲਾਂ ਹੀ ਕਹਿ ਦਿਆ। ਬੀਂਦੀ ਵੀ ਸੈੱਲੀ ਹੈਗੀ ਐ। ਅੱਛਾ ਜੀ। ਹਾਂ। ਆਪਣੀ ਇਹ ਦੱਸਦਾ ਹੁਣ ਦੱਸਿਆ ਨਾ ਪਹਿਲਾਂ ਮੁਕਰ ਗਿਆ ਤਾਂ ਨਾ ਹਾਂਜੀ ਪਹਿਲਾਂ ਮੁਕਰ ਗਿਆ ਹਾਂ ਫੇਰ ਮੈਂ ਕੈਨ ਵੀ ਨੂੰ ਪੁੱਛ ਏ ਸੀ ਪਿੰਡ ਜੰਗਪੁਰੇ ਦੀਆਂ ਯਾਦਾਂ ਬਜ਼ੁਰਗਾਂ ਨੇ ਨੌਜਵਾਨਾਂ ਨੇ ਆਪਣੀ ਜ਼ਿੰਦਗੀ ਦੇਆਂ ਯਾਦਾਂ ਸਾਂਝੀਆਂ ਕੀਤੀਆਂ ਆਹ ਬਾਦ ਦੇ ਹੁਣ ਅਗਲੇ ਪਿੰਡ ਵੱਲ ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ ਕੈਮਰਾਮੈਨ ਸਕੰਦਰ ਦੇ ਨਾਲ ਹਾਕਮ ਸਿੰਘ ਅਮਦਗੜੀਆ ਪੀਟੀਸੀ ਨਿਊਜ਼ ਜੰਗਪੁਰਾ